ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਸਾਡੇ ਸੀਐਮ ਸਾਹਿਬ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਅਸੀਂ ਪਿਛਲੇ ਹਫਤੇ ਵੀ ਚੈੱਕ ਵੰਡੇ ਨੇ, ਅੱਜ ਵੀ ਇੱਕ ਕਰੋੜ ਚਾਰ ਲੱਖ ਦੋ ਹਜ਼ਾਰ ਰੁਪਏ ਦੇ ਅਸੀਂ ਚੈੱਕ ਪਿੰਡਾਂ ਨੂੰ ਤਕਸੀਮ ਕੀਤੇ ਨੇ, ਵੱਖ-ਵੱਖ ਪੰਚਾਇਤਾਂ ਨੂੰ। ਔਰ ਬਾਬੇ ਦੀ ਕਿਰਪਾ ਹੋ ਰਹੀ ਹੈ, ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋ ਰਹੀ ਹੈ, ਤੇਰਾਂ ਤੇਰਾਂ ਕਰਕੇ ਕੋਈ ਕਮੀ ਨਹੀਂ ਪੰਜਾਬ ਸਰਕਾਰ ਵੱਲੋਂ। ਜਿੰਨੇ ਡਿਵੈਲਪਮੈਂਟ ਦੇ ਸਾਨੂੰ ਪੈਸੇ ਚਾਹੀਦੇ, ਸਾਡੇ ਆ ਸੰਗਤ ਖੜੀ ਹੈ, ਸਰਪੰਚ ਸਾਹਿਬਾਨ ਖੜੇ ਆ, ਅਸੀਂ ਦੇ ਰਹੇ ਹਾਂ। ਪਿਛਲੇ ਹਫਤੇ ਅਸੀਂ ਦੋ ਕਰੋੜ ਵੰਡ ਕੇ ਹਟੇ ਆ, ਹੁਣ ਕਰੋੜ ਅੱਜ ਵੰਡਤਾ। ਮੈਂ ਸਮਝਦਾ ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਹੈ ਜਿਹੜਾ ਜਿਹੜਾ ਉਹ ਚਾਹੁੰਦੇ ਨੇ ਕਿ ਰੰਗਲਾ ਪੰਜਾਬ ਬਣਾਵੇ, ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਔਰ ਪਿੰਡਾਂ ਦੇ ਵਿੱਚ ਕੋਈ ਪਿੰਡ ਐਸਾ ਨਹੀਂ ਜਿੱਥੇ ਅਸੀਂ ਗ੍ਰਾਂਟ ਨਹੀਂ ਪਹੁੰਚਾਈ। ਜੇ ਕੋਈ ਇੱਕ ਦੋ ਰਹਿ ਵੀ ਗਿਆ, ਸਾਡੇ ਨੋਟਿਸ 'ਚ ਆਇਆ, ਤਾਂ ਉੱਥੇ ਵੀ ਪਹੁੰਚਾਵਾਂਗੇ। ਹਰ ਇੱਕ ਪਿੰਡ 'ਚ ਕੰਮ ਚੱਲ ਰਿਹਾ। ਉਹ ਤੋਂ ਬਾਅਦ ਹੁਣ ਸ਼ਹਿਰ ਦੀ ਵਾਰੀ ਹੈ, ਇਸ ਤਰ੍ਹਾਂ ਅਸੀਂ ਸ਼ਹਿਰਾਂ 'ਚ ਕੰਮ ਚਲਾਵਾਂਗੇ। ਔਰ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਪੰਜਾਬ ਦਾ ਮੋਹਰੀ ਹਲਕਾ ਸਾਰੇ ਮਿਲ ਕੇ ਅਸੀਂ ਬਣਾਵਾਂਗੇ, ਕਿਉਂਕਿ ਇਹ ਸ਼ਹੀਦਾਂ ਦੀ ਮਹਾਨ ਧਰਤੀ ਹੈ। ਜਿੰਨਾ ਇੱਥੇ ਸੇਵਾ ਕੀਤੀ ਜਾਵੇ ਉਨੀ ਘੱਟ। ਔਰ ਅਸੀਂ ਇਕੱਠੇ ਹੋ ਕੇ ਇਹ ਹਲਕਾ ਜਿਹੜਾ ਫਤਿਹਗੜ੍ਹ ਸਾਹਿਬ ਹੈ, ਇਹਨੂੰ ਪੰਜਾਬ ਦਾ ਇੱਕ ਨੰਬਰ ਹਲਕਾ ਬਣਾਉਣਾ।
ਜਿਹੜੇ ਆ- ਜਿਹੜੇ ਜਿਹੜੇ ਅੱਜ ਚੈੱਕ ਦਿੱਤੇ ਗਏ ਆ, ਉਹ ਕਿਹੜੇ ਕਿਹੜੇ ਵਿਕਾਸ ਕਾਰਜਾਂ ਨੂੰ ਲੈ ਕੇ ਦਿੱਤੇ ਨੇ?
ਜਿਹੜੇ ਚੈੱਕ ਦਿੱਤੇ ਗਏ ਆ, ਉਹ ਸੀਵਰੇਜ, ਗਰਾਊਂਡ, ਸੋਲਰ ਲਾਈਟਾਂ ਔਰ ਪਾਣੀ ਦੇ ਪ੍ਰਬੰਧ ਲਈ ਅਸੀਂ ਅ, ਜਿਹੜੇ ਪੈਸੇ ਦਿੱਤੇ ਨੇ।
Thank you.